ਕਿੰਨੀ ਦੇਖੀ, ਇੰਨੇ ਕੁ ਵਿਹਲੇ ਨੇ, ਇੱਕ ਸੁੱਚ ਲਾਈ ਐ। ਇਕੱਠ ਦੇਖੀ ਕਿੰਨਾ ਹੋਇਆ ਸੁੱਚ ਦੇਖਣ ਦੇ।
ਓਏ ਮੇਰੀ ਗੱਲ ਸੁਣੋ, ਇੱਥੇ ਸਿੱਟ ਕੇ ਗੱਦੇ ਸਮਾਨ ਧਰਨਾ ਹੁਣ ਫਿਰ।
ਹਾਂ, ਇਹ 'ਚ ਸਮਾਨ ਹੀ
ਦੋ ਗੱਦੇ ਡੇਗ ਲਓ ਮੂਹਰੇ।
ਬਸ ਭਰਾਵਾ, ਸਾਡੇ ਵੀ ਸਾਰਾ
ਬੰਦੇ ਦੇਖੀ, ਸੁੱਚ ਹੀ ਦੇਖੀ ਜਾਂਦੇ ਆ, ਕੁਛ ਹੀ ਨਹੀਂ ਗੱਲਾਂ ਆ ਹਲੇ।
ਆਪਣੇ ਚ ਵੀ ਦਿਖਾ ਦੇ ਫਿਰ।
ਕੋਚ ਹੈਵੀ, ਹੈਵੀ ਕੋਚ ਹੈਵੀ।
ਆਏਂ ਕਿਉਂ ਕਰੀ ਜਾਂਦੇ ਆ ਯਾਰ ਇਹ?
ਬਾਹਰ ਕਰਦੇ ਹਾਂ। ਐਂ ਕਰਦੇ ਓਏ, ਤੇ ਮਾਂਜਾ ਆ ਮਾਰਨਾ ਸੀ ਤਾਂ ਮਾਰ ਲਓ ਯਾਰ, ਇਹ ਲੋੜ
ਸਾਫ ਹੈ। ਟਰਾਲਾ ਆ ਗਿਆ ਆਪਣਾ ਤੇ ਇਹ ਚ ਧਰਦੇ ਆ ਸਮਾਨ। ਅੰਦਰ ਲੰਗਰ ਦਾ ਸਮਾਨ ਲਾਤੇ ਆ ਆਪਾਂ ਤੇ ਦੂਜੇ ਟਰਾਲੇ 'ਚ ਆਪਾਂ ਊਂ ਪੈਣ ਪੂਣ ਦਾ ਪ੍ਰਬੰਧ ਕਰਾਂਗੇ। ਹੁਣ ਧਰਦੇ ਆਪਾਂ ਸਮਾਨ।
ਸਮਾਨ ਧਰਤਾ ਕਿ ਨਾ, ਕੱਲ ਨੂੰ ਤੁਰ ਰਹੇ ਨੇ ਮੁੰਡੇ।
ਹਾਂ, ਠੀਕ ਹੈ। ਉਹ ਫੋਟੋ ਦੇਖੋ ਵੀ ਕਿਤੇ ਟਰੈਕਟਰ। ਲਓ ਬਾਈ, ਸਮਾਨ ਧਰਤਾ ਆਪਾਂ ਤੇ ਕੱਲ ਨੂੰ ਚੱਲਾਂਗੇ ਤੇ ਆਪਣੇ ਵਾਲੇ ਟਰਾਲੇ ਦੀ ਕਰਦੇ ਆ ਹੁਣ ਸੈਟਿੰਗ ਬਾਕੀ। ਲਓ ਬਾਈ, ਟਰੈਕਟਰ ਸਟਾਰਟ ਕਰ ਲਿਆ ਆਪਾਂ, ਹੁਣ ਆਪਣੇ ਵਾਲਾ ਟਰਾਲਾ ਪਾਉਣੇ ਆ ਤੇ ਉਹ 'ਚ ਗੱਦੇ ਗੁੱਦੇ ਸੁੱਟਦੇ ਆ ਨਾ, ਬਿਜਲੀ ਦਾ ਪ੍ਰਬੰਧ ਕਰਦੇ ਆ ਤੇ ਫੁੱਲ ਤਿਆਰੀਆਂ ਅੱਜ ਕਰਕੇ ਖੜਾਉਣੇ ਆ, ਕੱਲ ਨੂੰ ਫਿਰ ਜਾਵਾਂਗੇ।
ਲਿਆਉਂਦੇ ਆ ਗੱਦੇ ਮੁੰਡੇ, ਕੇਰਾਂ ਨੀਚੇ ਵੀ ਪੱਲੀਆਂ ਵਿਛਾ ਲੀਆਂ ਥੱਲੇ, ਕਹਿੰਦੇ ਆ ਕਿ ਜਰ ਨਹੀਂ ਪੈਂਦੀ ਗੱਦੇ ਨੂੰ, ਹਨਾ ਗੱਗੀ?
ਹਾਂ ਬਈ, ਹਾਂ।
ਠੀਕ ਆ।
Thank you ਬਾਈ।
ਹਾਂ।
ਲੈ ਵੀ ਮੋਟਾ, ਗੱਦੇ ਲਾ ਦੇ ਚੰਗੀ ਤਰ੍ਹਾਂ ਵਧੀਆ, ਚੰਗਾ ਮੁੰਡੇ ਵਧੀਆ ਬੈਠਣ, ਕੋਈ ਦਿੱਕਤ ਨਾ ਆਵੇ ਮੁੰਡਿਆਂ ਨੂੰ ਬੈਠਣ 'ਚ।
ਹਾਂ।
ਤੇ ਹੁਣ ਆਪਣਾ ਉਹ ਕਰਨਾ।
ਲਾਈਟਾਂ ਲੂਟਾਂ ਫਿੱਟ ਕਰਦੇ ਆ।
ਲਾਈਟਾਂ ਲੂਟਾਂ ਫਿੱਟ ਕਰਦੇ ਆ ਤੇ
ਇਨਵਰਟਰ ਵਧੀਆ ਇਨਵਰਟਰ ਧਰਦੇ ਆ।
ਹਾਂ।
ਵਧੀਆ ਪਿਆਰ ਨਾਲ ਜਾਣਾ, ਠੀਕ ਹੈ? ਤੇ ਕੋਈ ਹੁੱਲੜਬਾਜੀ ਨਹੀਂ ਕਰਨੀ, ਠੀਕ ਹੈ? ਕੋਈ ਚੌੜ ਚੱਪਾ ਨਹੀਂ ਕਰਨਾ, ਸ਼ਹੀਦਾਂ ਦੇ ਦਿਨ ਨੇ।
ਓਏ, ਖੜਮੇ ਵੀ ਖੜਮੇ ਲਾਓ, ਖੜਮੇ।
ਹਾਂ।
ਉਹਦਾ ਵਧੀਆ ਰਹਿਣਾਗਾ, ਇੱਥੇ ਕਿਤੇ ਗੰਦ ਨਹੀਂ ਪਾਉਣਾਗਾ। ਆਹ ਹੱਡ ਲਾਉਂਗਾ ਗੱਦੇ ਲਈ ਇੱਕ ਹੋਰ। ਠੀਕ ਹੈ ਓਏ, ਵਧੀਆ ਰਹਿਣਾਗਾ, ਚੌੜ ਚੱਪਾ ਨਹੀਂ ਕਰਨਾ, ਕੋਈ ਟਰੈਕਟਰ ਨਹੀਂ ਟੱਕਰਨੇਗੇ ਰਾਹ 'ਚ, ਕੋਈ ਆਉ ਨਹੀਂ ਕਰਨੀ ਹੈਗਾ।
ਗੱਦੇ ਧਰ ਕੇ ਮੁੰਡੇ ਹੁਣ ਕਰਨ ਲੱਗ ਗਏ ਮੋਬਾਈਲ ਮੂਲ ਚਾਰਜ ਦਾ ਪ੍ਰਬੰਧ, ਚਾਨਣ ਦਾ ਪ੍ਰਬੰਧ। ਬੋਰਡ ਲਿਆਏ ਨੇ ਖਰੀਦ ਕੇ ਤੇ ਹਾਂ, ਤਿੰਨ ਬੋਰਡ ਆਏ ਚਲਾਉਣਗੇ।
ਵੜਦਾ ਨੇ ਹਨਾ। ਅੰਦਰ ਜੋੜ ਪਾ ਦਾਂਗੇ।
ਇੱਕ ਆਹ ਹੋ ਗਿਆ, ਬਾਕੀ ਦੇਖਦੇ ਆ ਕੀ ਕਰਦੇ ਨੇ। ਸਿੱਧੀ ਸਪਲਾਈ ਕਰੀ ਜਾਂਦੇ ਆ ਤਾਰਾਂ ਦੀ। ਮੁੰਡੇ ਲਾਈ ਜਾਂਦੇ ਆ ਬੈਨਰ।
ਕੋਈ ਗੱਲ ਨਹੀਂ ਭਰਾਵੋ, ਸਭ ਕੀ ਬੰਨਾਂਗੇ।
ਲਓ ਬਾਈ, ਟਰਾਲੇ ਦੀ ਆਪਾਂ ਸੈਟਿੰਗ ਕਰਤੀ ਸੀ। ਹੁਣ ਆਪਾਂ ਟਰੈਕਟਰ ਲੈ ਕੇ ਚੱਲਦੇ ਆਂ ਸਰਵਿਸ ਸਟੇਸ਼ਨ, ਵਾਸ਼ ਕਰਾ ਕੇ ਲਿਆਉਣੇ ਆ। ਤੇ ਬਾਕੀ ਸਾਰਾ ਲਾਈਟਾਂ ਲੂਟਾਂ ਦਾ ਆਪਾਂ ਇੰਤਜ਼ਾਮ ਕਰਤਾ ਤੇ ਹੁਣ ਟਰਾਲਾ ਕੱਢ ਦਿਆਂਗੇ ਤੇ ਟਰੈਕਟਰ ਵਾਸ਼ ਕਰਾਉਣੇ ਆ। ਆਪਾਂ ਸਰਵਿਸ ਸਟੇਸ਼ਨ ਪਹੁੰਚ ਗਏ ਸੀ, ਆਪਣਾ ਟਰੈਕਟਰ ਹੋ ਰਿਹਾ ਵਾਸ਼।